ਆਹ ਕੱਟੀ ਦੀ ਕਹਾਣੀ ਵੀ ਮਿੱਤਰੋ ਕੁਝ ਵੱਖਰੀ ਆ। ਜਦੋਂ ਇਹ ਕੱਟੀ ਵਿਚਾਰੀ ਹੋਈ ਤਾਂ ਨਾਲ ਦੀ ਨਾਲ ਹੀ ਇਹਦੀ ਮਾਂ ਮਰ ਗਈ। ਕੱਟੀ ਬਹੁਤ ਸੋਹਣੀ ਸੀ, ਰੰਗ ਰੂਪ ਸੋਹਣਾ ਕਰਕੇ ਇਹਦਾ ਨਾਂ ਗੋਰੀ ਰੱਖਿਆ। ਵਿਚਾਰੀ ਕੱਟੀ ਨੇ ਮਾਂ ਦਾ ਦੁੱਖ ਬਹੁਤ ਮਨਾਇਆ, ਪਰ ਰੱਬ ਇਹਦੀ ਮਾਂ ਇਹਦੇ ਤੋਂ ਖੋਹ ਕੇ ਲੈ ਗਿਆ। ਪਰ ਬਾਈ ਨੇ ਹਿੰਮਤ ਤੇ ਹੌਸਲਾ ਨਹੀਂ ਛੱਡਿਆ, ਆਪਣੇ ਪੁੱਤਾਂ ਧੀਆਂ ਵਾਂਗੂ ਇਹ ਕੱਟੀ ਨੂੰ ਪਾਲਿਆ। ਇਹ ਕੱਟੀ ਨੂੰ ਉਹ ਬੱਚਿਆਂ ਦੇ ਵਾਂਗੂ ਹੀ ਖੁਰਾਕ ਦਿੱਤੀ। ਗਾਂ ਦਾ ਦੁੱਧ ਬਾਈ ਪਿਆਉਣ ਲੱਗ ਗਿਆ, ਗਾਂ ਦੇ ਥੱਲੇ ਚੁੰਘਣ ਲੱਗ ਗਈ। ਗਾਂ ਨੇ ਵੀ ਇਹਨੂੰ ਓਪਰਾ ਨਹੀਂ ਮਨਾਇਆ, ਰੱਬ ਦੀ ਦਾਤ ਸਮਝ ਕੇ ਬਾਈ ਵੀ ਚੱਤੋ ਪਹਿਰ ਇਹਨੂੰ ਨਾਲ ਹੀ ਰੱਖਦਾ, ਬਿਸਕਟ ਖਵਾਉਂਦਾ ਰਿਹਾ, ਸੇਬ ਖਵਾਉਂਦਾ ਰਿਹਾ, ਸਾਰਾ ਦਿਨ ਇਹਦੇ ਕੋਲੇ ਹੀ ਬੈਠਾ ਰਹਿੰਦਾ ਸੀ। ਪੁੱਤਾਂ ਧੀਆਂ ਵਾਂਗੂ ਇਹਨੂੰ ਪਿਆਰ ਕੀਤਾ, ਖੁੱਲ੍ਹੀ ਛੱਡਦਾ ਰਿਹਾ ਤੇ ਇਹ ਵੀ ਕੱਟੀ ਨੇ ਵੀ ਪੂਰਾ ਮੁੱਲ ਮੋੜਿਆ। ਬੱਚਿਆਂ ਵਾਂਗੂ ਹੀ ਬਾਈ ਦਾ ਮੋਹ ਕਰਨ ਲੱਗੀ ਏ ਤੇ ਸੋਹਣੀ ਵੀ ਬਹੁਤ ਜ਼ਿਆਦਾ ਸੀਗੀ ਤੇ ਬਾਈ ਨੇ ਵੀ ਪੂਰੀ ਰੀਝ ਲਾ ਕੇ ਇਹਨੂੰ ਤਿਆਰ ਕੀਤਾ। ਤੇ ਉਦੋਂ ਬਾਅਦ ਕੀ ਹੋਇਆ, ਇਹ ਕੱਟੀ ਐਸਾ ਦਿਨ ਆਇਆ, ਦੇਖੋ ਇਹਨੇ ਆਪਣੇ ਵਰਗੀ ਇੱਕ ਧੀ ਨੂੰ ਜਨਮ ਦਿੱਤਾ ਤੇ ਇਹ ਕੱਟੀ ਮੁੜ ਕੇ ਫੇਰ ਮਾਂ ਬਣ ਗਈ। ਜਿਵੇਂ ਇਹਦੀ ਮਾਂ ਗਈ ਸੀਗੀ, ਉਸੇ ਰੂਪ ਵਿੱਚ ਇਹ ਮਾਂ ਬਣ ਕੇ ਆਈ ਤੇ ਕੱਟੀ ਨੂੰ ਜਨਮ ਦਿੱਤਾ ਤੇ ਉਹ ਕੱਟੀ ਨੂੰ ਵੀ ਬਾਈਆਂ ਨੇ ਫੇਰ ਸ਼ੌਂਕ ਨਾਲ ਹੀ ਪਾਲਣ ਲੱਗ ਗਏ। ਆਹ ਦੇਖ ਲਓ, ਬਾਈ ਦਾ ਇੰਨਾ ਜ਼ਿਆਦਾ ਮੋਹ ਆ, ਭਾਵੇਂ ਜਦੋਂ ਮਰਜ਼ੀ ਇਹਨੂੰ ਚੋ ਲਵੇ, ਦੁੱਧ ਪੀ ਜਾਵੇ, ਕੋਈ ਨਹੀਂ ਕਹਿੰਦੀ।
ਇਹਨੂੰ ਕਹਿੰਦੇ ਆ ਮਿੱਤਰੋ ਸ਼ੌਂਕ, ਤੇ ਇਹ ਸ਼ੌਂਕ ਫਿਰ ਐਂ ਪਾਲੇ ਜਾਂਦੇ।